ਸੁਖਦੀਪ Samra dairy farm ਤੇ ਆਇਆ ਤੇ ਅੱਜ ਸਿੰਗ ਕੱਢ ਰਹੇ ਆ। ਪਹਿਲਾਂ ਦੇਖੋ ਐ ਦੋ ਸਰੀਏ ਗਰਮ ਕਰਨੇ ਪੈਂਦੇ ਆ। ਸਤਿ ਸ਼੍ਰੀ ਅਕਾਲ ਜੀ, ਅੱਜ ਕੀ ਕਰਨਾ ਆਪਾਂ ਡਾਕਟਰ ਸਾਹਿਬ?
ਅੱਜ ਆਪਾਂ ਸਿੰਗ ਕੱਢਣਾ ਹੈ ਵੱਛੀ ਦੇ।
ਅੱਛਾ ਜੀ, ਸਿੰਗ। ਅੱਛਾ ਜੀ, ਇਹ ਸਿੰਗ ਕਿੰਨੇ ਕੁ ਟਾਈਮ ਬਾਅਦ ਕੱਢਣੇ ਪੈਂਦੇ ਆ ਜੀ ਵੱਛੀ ਦੇ, ਕਿੰਨੇ ਟਾਈਮ ਬਾਅਦ?
ਇਹ ਜਦੋਂ ਵੱਛੀ ਆਪਣੀ 6-7 ਕੁ ਦਿਨਾਂ ਦੀ ਹੁੰਦੀ ਹੈ ਨਾ, ਉਦੋਂ ਪਹਿਲਾਂ ਇਹਨਾਂ ਦੇ ਵੈਕਸੀਨ ਕਰਨੀ ਪੈਂਦੀ, ਬੂਟਾਲੈਕਸ ਇੰਜੈਕਸ਼ਨ ਲਾਉਣਾ ਪੈਂਦਾ।
ਅੱਛਾ ਜੀ।
ਫਿਰ ਉਸ ਤੋਂ ਬਾਅਦ 15 ਕੁ ਦਿਨਾਂ ਦੀ ਦੇ ਸਿੰਗ ਕਢਾ ਦੇ।
ਅੱਛਾ ਜੀ। ਤੇ ਆਪਣੇ ਲਵੇ ਟੀਕੇ ਕਿਹੜੇ ਕਿਹੜੇ ਸੀਮਨ ਦੇ ਹੁੰਦੇ ਆ ਜੀ?
ਸਾਰੇ ਹੀ ਹੁੰਦੇ ਆਪਣੇ ਕੋਲੇ।
ਅੱਛਾ ਜੀ।
HSB ਵਾਲੇ, ਹਿਸਾਰ ਵਾਲੇ।
ਅੱਛਾ ਜੀ।
ਵੇਰਕਾ ਦੇ ਵੀ ਹੁੰਦੇ ਆਪਣੇ ਕੋਲੇ, ਸਰਕਾਰੀ ਵੀ ਹੁੰਦੇ ਆ, ਸਾਰਾ ਸੀਮਨ ਹੁੰਦਾ ਆਪਣੇ ਕੋਲੇ।
ਠੀਕ ਹੈ ਜੀ ਗੱਲ।
ਹਾਂ, ਵਧੀਆ ਕੁਆਲਿਟੀ ਦੇ।
ਜੇ ਮੇਰੇ ਕਿਸੇ ਵੀਰ ਭਰਾ ਦੇ ਕਈ ਵਾਰ ਮੱਝ ਦੇ ਬੱਚੇਦਾਨੀ ਬਟਾ ਖਾ ਜਾਂਦੀ ਆ, ਉਹ ਵੀ ਵਧੀਆ ਤਰੀਕੇ ਨਾਲ ਖਾ ਜੇ ਜੀ, ਫਿਰ ਉਹਦਾ ਵੀ ਹੈਗਾ ਹੱਲ ਆਪਣੇ ਲਵੇ?
ਹਾਂ ਹਾਂ, ਕੱਢ ਦਿੰਦੇ ਆਪਾਂ, ਟੌਰਸ਼ਨ ਹੁੰਦੀ ਆ।
ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਮੇਰਾ ਅਤਰ ਸਿੰਘ ਵਾਲਾ।
ਠੀਕ ਹੈ ਜੀ ਗੱਲ। ਜੇ ਕੋਈ ਨੇੜੇ ਪਿੰਡ ਦੇ ਵੀਰ ਭਰਾ ਨੂੰ ਕਈ ਵਾਰ ਲੋੜ ਪੈਂਦੀ ਹੈਗੀ ਤਾਂ ਸੱਦ ਸਕਦਾ ਜੀ ਆਪਾਂ ਨੂੰ। ਤੇ ਨੰਬਰ ਦੱਸ ਦਿਓ ਜੀ ਆਪਣਾ।
9501399901।
ਠੀਕ ਹੈ ਜੀ, ਅੱਜ ਤੁਹਾਨੂੰ ਦਿਖਾਵਾਂਗੇ ਵੀ ਸਿੰਗ ਕਿਵੇਂ ਕੱਢੀ ਦੇ ਆ ਵੱਛੀ ਦੇ। ਸੁੰਨ ਕਰਨੀ ਪੈਂਦੀ ਹੈ ਡਾਕਟਰ, ਕਿਹੜਾ ਟੀਕਾ ਲਾਉਣਾ ਪੈਂਦਾ ਜੀ?
2% ਲਾਉਣਾ ਪੈਂਦਾ ਲਿਖ ਲੋ ਕੇ ਨਾ।
ਠੀਕ ਹੈ ਜੀ, ਠੀਕ ਹੈ ਜੀ। ਦੇਖੋ ਜੀ, ਪਹਿਲਾਂ ਇਹ ਵਾਲ ਕੱਟੇ ਜਾਂਦੇ ਨੇ, ਇਦੋਂ ਬਾਅਦ ਇੰਜੈਕਸ਼ਨ ਲਾ ਕੇ ਫਿਰ ਸਿੰਗ ਕੱਢੇ ਜਾਂਦੇ ਆ ਵੱਛੀ ਦੇ।